ਇਹ ਕਹਾਣੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੀ, ਜਿੱਥੇ ਪਰੰਪਰਾਵਾਂ ਅਤੇ ਇੱਜ਼ਤ ਦੀਆਂ ਜੰਜੀਰਾਂ ਨੇ ਕਈ ਜ਼ਿੰਦਗੀਆਂ ਨੂੰ ਕੈਦ ਕਰ ਰੱਖਿਆ ਸੀ। ਪਰ ਕਦੇ-ਕਦੇ ਦਿਲ ਦੀਆਂ ਆਵਾਜ਼ਾਂ ਇਹ ਜੰਜੀਰਾਂ ਤੋੜ ਦਿੰਦੀਆਂ ਨੇ। ਇਹ ਗੱਲ ਹੈ ਮੀਤ ਦੀ, ਇੱਕ ਸੁੰਦਰ ਅਤੇ ਨਰਮ ਦਿਲ ਵਾਲੀ ਕੁੜੀ, ਜਿਸ ਦਾ ਵਿਆਹ ਉਸ ਦੇ ਮਾਪਿਆਂ ਦੀ ਚੋਣ ਮੁਤਾਬਕ ਹੋ ਰਿਹਾ ਸੀ। ਹਰ ਕੋਨੇ-ਕੋਨੇ ਤੋਂ ਰਿਸ਼ਤੇਦਾਰ ਆਏ ਹੋਏ ਸਨ, ਵਾਜੇ ਵੱਜ ਰਹੇ ਸਨ ਤੇ ਲਾਵਾਂ ਦੀ ਰਸਮ ਸ਼ੁਰੂ ਹੋਣ ਵਾਲੀ ਸੀ। ਪਰ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਮੀਤ ਦੇ ਦਿਲ ਵਿੱਚ ਇੱਕ ਅਜੀਬੋ-ਗਰੀਬ ਤੂਫਾਨ ਚੱਲ ਰਿਹਾ ਸੀ। ਉਹ ਪਿਆਰ ਕਰ ਬੈਠੀ ਸੀ ਆਪਣੇ ਹੀ ਹੋਣ ਵਾਲੇ ਪਤੀ ਦੇ ਪਿਤਾ, ਯਾਨੀ ਕਿ ਆਪਣੇ ਸਹੁਰੇ ਜਗਤਵੀਰ ਦੇ ਨਾਲ। ਉਹ ਪਿਆਰ ਜੋ ਨਾ ਸਮਾਜ ਦੀਆਂ ਹੱਦਾਂ ਵੇਖਦਾ ਸੀ, ਨਾ ਉਮਰ ਦੀਆਂ ਦਹਿਲੀਜ਼ਾਂ। ਲਾਵਾਂ ਤੋਂ ਮਿੰਟਾਂ ਪਹਿਲਾਂ ਮੀਤ ਨੇ ਆਪਣਾ ਫੈਸਲਾ ਕਰ ਲਿਆ, ਜੋ ਕਿ ਸਾਜਿਆਂ ਵਿੱਚ ਲਿਪਟੀ ਮੀਤ ਲਾਲ ਜੋੜੇ ਵਿੱਚ ਆਪਣੇ ਸਹੁਰੇ ਜਗਤਵੀਰ ਦਾ ਹੱਥ ਫੜ ਕੇ ਭੱਜ ਗਈ। ਲੋਕ ਹੱਕੇ-ਬੱਕੇ ਰਹਿ ਗਏ। ਘਰ ਦੇ ਬਜ਼ੁਰਗ ਦੀਆਂ ਅੱਖਾਂ ਹੌਲੇ-ਹੌਲੇ ਪੱਥਰ ਬਣ ਗਈਆਂ। ਇਹ ਉਹ ਪਿਆਰ ਸੀ ਜਿਸ ਦੀ ਕਲਪਨਾ ਵੀ ਕਿਸੇ ਨੇ ਨਹੀਂ ਕੀਤੀ ਸੀ। ਮੀਤ ਦੇ ਭੱਜਣ ਦੀ ਖਬਰ ਬਿਜਲੀ ਵਾਂਗ ਪਿੰਡ ਦੇ ਵਿੱਚ ਫੈਲ ਗਈ। ਲੋਕਾਂ ਦੀਆਂ ਅੱਖਾਂ ਚੁੰਧੀਆਂ ਹੋਈਆਂ ਸਨ। ਘਰ ਦੇ ਅੰਦਰ ਵਿਆਹ ਦੀਆਂ ਆਵਾਜ਼ਾਂ ਸਦਮਿਆਂ ਸੋਗ ਵਿੱਚ ਬਦਲ ਗਈਆਂ। ਮਾਪੇ ਜੋ ਕੁਝ ਸਮਝ ਨਹੀਂ ਪਾ ਰਹੇ ਸਨ, ਉਹਨਾਂ ਦੇ ਪੈਰਾਂ ਹੇਠੋਂ ਧਰਤੀ ਖਿਸਕ ਗਈ। ਮਾਪਿਆਂ ਨੂੰ ਇਹ ਗਮ ਨਹੀਂ ਸੀ ਕਿ ਵਿਆਹ ਰੁਕ ਗਿਆ, ਗਮ ਇਹ ਸੀ ਕਿ ਮੀਤ ਨੇ ਉਹ ਕੁਝ ਕੀਤਾ ਜੋ ਕਦੇ ਕਿਸੇ ਪਿੰਡ ਦੀ ਕੁੜੀ ਨੇ ਸੋਚਿਆ ਵੀ ਨਹੀਂ ਸੀ। ਜਗਤਵੀਰ, ਉਹ ਮਰਦ ਜੋ ਕਦੇ ਆਪਣੇ ਪਰਿਵਾਰ ਵਿੱਚ ਇੱਜ਼ਤ ਨਾਲ ਜਾਣਿਆ ਜਾਂਦਾ ਸੀ, ਪੰਜਾਹ ਤੋਂ ਉੱਪਰਲੇ ਵਰ੍ਹੇ ਦੀ ਉਮਰ, ਪੋਤਿਆਂ ਦੀ ਖਾਤਰ ਤਿਆਰੀ ਕਰ ਰਿਹਾ ਸੀ। ਪਰ ਜਦ ਮੀਤ ਨੇ ਉਸ ਦੀ ਅੱਖਾਂ ਵਿੱਚ ਪਿਆਰ ਦੇ ਅਸੂਲ ਦੇਖੇ, ਉਹਨਾਂ ਨੇ ਹੌਲੇ-ਹੌਲੇ ਇੱਕ ਦੂਜੇ ਨੂੰ ਸਮਝਣਾ ਕੀਤਾ। ਜਗਤਵੀਰ ਵੀ ਆਪਣੇ ਜੀਵਨ ਵਿੱਚ ਪਿਆਰ ਦੀ ਭੁੱਖ ਰੱਖਦਾ ਸੀ, ਜੋ ਕਦੇ ਉਸ ਦੀ ਪਤਨੀ ਨੇ ਪੂਰੀ ਨਹੀਂ ਕੀਤੀ। ਉਹ ਮਰੀ ਹੋਈ ਰੂਹ ਵਾਂਗ ਆਪਣੀ ਜ਼ਿੰਦਗੀ ਚਲਾ ਰਿਹਾ ਸੀ। ਮੀਤ ਨੇ ਉਸ ਨੂੰ ਦੁਬਾਰਾ ਜਿਉਣਾ ਸਿਖਾ ਦਿੱਤਾ। ਜਦ ਲਾਵਾਂ ਲੈਣ ਦਾ ਸਮਾਂ ਆਇਆ ਤਾਂ ਮੀਤ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ। ਉਸ ਨੇ ਆਪਣੇ ਆਪ ਨੂੰ ਦੇਖਿਆ, ਇੱਕ ਕੱਟੜ ਪਰੰਪਰਾਵਾਂ ਵਿੱਚ ਵੱਸਦੀ ਕੁੜੀ ਜੋ ਆਪਣੇ ਹੱਕ ਦੀ ਖੁਸ਼ੀ ਲਈ ਬਗਾਵਤ ਕਰ ਰਹੀ ਸੀ। ਲਾਵਾਂ ਤੋਂ ਕੁਝ ਮਿੰਟ ਪਹਿਲਾਂ ਉਹ ਪਿੱਛੇ ਮੁੜੀ। ਜਗਤਵੀਰ ਵਿਆਹ ਦੀਆਂ ਰਸਮਾਂ ਵੇਖ ਰਿਹਾ ਸੀ, ਪਰ ਉਹ ਵੀ ਅੰਦਰੋਂ ਟੁੱਟਿਆ ਹੋਇਆ ਸੀ। ਦੋਵਾਂ ਨੇ ਇੱਕ ਦੂਜੇ ਦੀ ਅੱਖੀਂ ਇਸ਼ਾਰਾ ਕੀਤਾ, ਕੋਈ ਕੁਝ ਸਮਝ ਨਾ ਸਕਿਆ। ਮੀਤ ਆਪਣੇ ਲਾਲ ਜੋੜੇ ਦੀਆਂ ਲੰਘਾਂ ਥੱਲੇ ਕਰਦੀ ਹੋਈ ਜਗਤਵੀਰ ਦੇ ਕੋਲ ਪਹੁੰਚੀ ਤੇ ਦੋਵਾਂ ਨੇ ਨੰਨ੍ਹੀ ਜਿਹੀ ਗੱਡੀ ਵਿੱਚ ਬੈਠ ਕੇ ਪਿੰਡ ਛੱਡ ਦਿੱਤਾ। ਮੀਤ ਨੇ ਪੁੱਛਿਆ, "ਜਗਤਵੀਰ, ਅਸੀਂ ਕੀ ਕਰ ਰਹੇ ਹਾਂ?" ਜਗਤਵੀਰ ਨੇ ਹੌਲੀ-ਹੌਲੀ ਹਾਸੀ ਦਿੱਤੀ, "ਉਹੀ ਜੋ ਦਿਲ ਕਹਿ ਰਿਹਾ ਸੀ। ਸਮਾਜ ਦੇ ਡਰ ਨੇ ਕਦੇ ਦਿਲ ਦੀ ਗੱਲ ਨਹੀਂ ਸੁਣੀ, ਅੱਜ ਪਹਿਲੀ ਵਾਰ ਸੁਣੀ।" ਦੋਵੇਂ ਪਿੰਡੋਂ ਦੂਰ ਚਲੇ ਗਏ, ਇੱਕ ਸ਼ਹਿਰ ਵੱਲ ਜਿੱਥੇ ਕੋਈ ਉਹਨਾਂ ਨੂੰ ਨਹੀਂ ਜਾਣਦਾ ਸੀ। ਨਵੀਂ ਸ਼ੁਰੂਆਤ, ਪਰ ਅਸਲੀ ਮੁਸ਼ਕਲ ਤਾਂ ਹੁਣ ਆਉਣੀ ਸੀ। ਕਿਰਾਏ ਦੇ ਘਰ, ਨਵੇਂ ਲੋਕ, ਨਵੇਂ ਰਿਸ਼ਤੇ ਤੇ ਇੱਕ ਅਜੀਬੋ-ਗਰੀਬ ਪਿਆਰ। ਲੋਕ ਉਹਨਾਂ ਨੂੰ ਅਲੱਗ ਅੱਖਾਂ ਨਾਲ ਵੇਖਦੇ, ਕਦੇ ਹਿੰਸਾ ਤੇ ਕਦੇ ਤਾਣ।
ਇੱਕ ਸਾਲ ਬਾਅਦ ਉਹਨਾਂ ਦੀ ਜ਼ਿੰਦਗੀ ਆਮ ਹੋ ਗਈ। ਦੋਵਾਂ ਇੱਕ ਛੋਟੀ ਕੌਫੀ ਸ਼ਾਪ ਖੋਲ੍ਹੀ। ਲੋਕ ਆਉਂਦੇ, ਕੌਫੀ ਪੀਂਦੇ, ਕਦੇ ਸੋਚਦੇ ਵੀ ਨਹੀਂ ਸੀ ਕਿ ਦੋਵੇਂ ਕਿਵੇਂ ਮਿਲੇ। ਪਰ ਜਦ ਪਿੰਡ ਦੇ ਕੁਝ ਪੁਰਾਣੇ ਲੋਕ ਉੱਥੇ ਆਏ ਤਾਂ ਤਾੜੀ ਮਾਰ ਕੇ ਹੱਸਣ ਲੱਗੇ, ਇਹ ਉਹੀ ਨੇ ਜੋ ਲਾਵਾਂ ਲੈਣ ਤੋਂ ਪਹਿਲਾਂ ਹੀ ਭੱਜ ਗਏ ਸੀ। ਮੀਤ ਹੱਸ ਕੇ ਆਖਦੀ, ਉਹ ਤਾਂ ਇਤਿਹਾਸ ਸੀ, ਅਸੀਂ ਹੁਣ ਆਪਣੇ ਭਵਿੱਖ ਨੂੰ ਜੀ ਰਹੇ ਹਾਂ। ਇਹ ਕਹਾਣੀ ਦੱਸਦੀ ਹੈ ਕਿ ਪਿਆਰ ਸਮਾਜ ਦੀਆਂ ਹੱਦਾਂ, ਉਮਰ ਦੀਆਂ ਹੱਦਾਂ, ਰਿਸ਼ਤੇਦਾਰੀ ਦੀਆਂ ਬੰਧਨਾਵਾਂ ਤੋਂ ਉੱਪਰ ਹੁੰਦਾ ਹੈ। ਜਦ ਦਿਲ ਸੱਚਾ ਹੋਵੇ ਤਾਂ ਹੌਸਲੇ ਵੀ ਰਾਹ ਬਣਾਉਂਦੇ ਨੇ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।